ਸਾਡੇ ਪਪਾ ਚਲੇ ਗਏ ਮੇਰੇ ਪਪਾ ਚਾਹੀਦੇ ਮੈਂ ਪਪਾ ਬੜੇ ਰੂਹਿਆ ਨਹੀਂ ਜਸਲੀ ਮਿਲ ਸੱਚੀ ਆਣੀ ਮੇਰੇ ਪਪਾ ਮਦਰੀ ਇਹ ਉਹਨਾਂ ਨੇ ਛੁڑا ਦਿੱਤਾ ਕੀ ਅਗੇ ਰੱਬ ਕਿਉਂ ਬਸ ਸੀ ਚੁਰਾ ਦੇ ਰਹੀਆਂ ਕਿ ਵੀਰੇ ਕੀ ਗੱਲ ਹੋਈ ਸਰ ਮੇਰਾ ਨਾਮ ਮਨਸ਼ਦੀਪ ਹੈ ਤੇ ਮੈਂ ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਆ ਮੈਂ ਤੇ ਪਾਪਾ ਨਾ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉਧਰ ਘਰ ਚ ਆਟਾ ਨਹੀਂ ਸੀ ਹੈਗਾ ਮੰਮਨੇ ਕਿ ਆਸੀ ਆਟਾ ਲਾਇਓ ਆਪਾਂ ਨਾ ਫਿਰ ਇਧਰ 88 ਫੋਰ ਤੇ ਆਟਾ ਲੈਣ ਚਲ ਗਏ ਹੀ ਤੇ ਜੇ ਠੱਸ ਫਰ ਤੋਂ ਆਟਾ ਲਿਆਣੇ ਨਾ ਤੇ ਰਾਤ ਚ ਉਹਨਾਂ ਨੂੰ ਪੁਣਾ ਕੇ ਇਨਵੈਟਰ ਚ ਪਾਣੀ ਪਾ ਦ ਆ ਪਨਵੈਟਰ ਚ ਪਾਣੀ ਪਾ ਕੇ ਘਰ ਨੂੰ ਆਣ ਲੱਗੇ ਹੀ ਤੇ ਉਹਨਾਂ ਦਾ ਫੋਨ ਆਇਆ ਉਹ ਕਹਿੰਦੇ ਆ ਘਰ ਦੀ ਬੱਤੀ ਠੀਕ ਕਰਾਣੀ ਆ ਤੇ ਜਦੋਂ ਆਪਾਂ ਗਏ ਆਪਾਂ ਉਹ ਗਲੀ ਆਪਾਂ ਕਹਿੰਦੇ ਮੈਂ ਆਟਾ ਛੱਡ ਕੇ ਆਨਾ ਆਪਣੇ ਘਰ ਤੇ ਨਾਲ ਮੇਰਾ ਬੇਟਾ ਆ ਤੇ ਆਪਾਂ ਆਪਾਂ ਕਹਿੰਦੇ ਮੈਂ ਆਨਾ ਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਹੁਣੇ ਹੀ ਆਜੋ ਤੇ ਪਾਪਾ ਕਹਿੰਦੇ ਨਹੀਂ ਮੈਂ ਆ ਜਾਣਾ ਕਰੇ ਛੱਡ ਕੇ ਤੇ ਆਪਾਂ ਜਦੋਂ ਫਿਰ ਗਏ ਤੇ ਉਹ ਉਹਨਾਂ ਤਾਂ ਟ੍ਰਾਂਸਫਰਮ ਦੇ ਲਾਗੇ ਸਾਰੇ ਮਹੱਲੇ ਵਾਲੇ ਖਲੋਤੇ ਸੀ ਪਾਪਾ ਨੇ ਜਾਂਦੇ ਕਹਤਾ ਜੇ ਤੇ ਕੋਈ ਟ੍ਰਾਂਸਫਰਮ ਦਾ ਕੰਮ ਹੈ ਨਾ ਫਿਰ ਮੈਨੂੰ ਨਾ ਕਿਉਂ ਇਹ ਕੰਮ ਨਾ ਮੇਰਾ ਢੀਜ ਤੇ ਉਹ ਉਹਨਾਂ ਨੇ ਨਾ ਕੋੜੀ ਲਾ ਕੇ ਰੱਖੀ ਉਹ ਕਹਿੰਦੇ ਕਿ ਇੱਥੇ ਚੜਜੋ ਤੇ ਉੱਥੇ ਫੈਸਲਾ ਦੋ ਪਾਪਾ ਮੈਂ ਕਿਹਾ ਪਾਪਾ ਜੀ ਨਾ ਚੜਿਓ ਪਾਪਾ ਕਹਿੰਦੇ ਨਹੀਂ ਚੜਨਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜਾ ਮੈਂ ਵੀ ਆਪੇ ਲਾ ਲੈਂਦਾ ਨਵੇਂ ਲਾਤੇ ਤੇ ਸੱਟ ਲੱਗੀ ਮੈਂ ਤਾਂ ਨਹੀਂ ਲਾਉਣਾ ਪਾਪਾ ਨੇ ਬੜਾ ਮਨਅਕ ਕੀਤਾ ਤੇ ਮੈਂ ਵੀ ਬੜਾ ਮਨਅਕ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਚੜਜਾ ਚੜਜਾ ਮੇਰੇ ਪਾਪਾ ਨੂੰ ਫਿਰ ਉੱਪਰ ਚੜਾ ਤਾਂ ਮੇਰੇ ਪਾਪਾ ਦਾ ਹੱਥ ਨਹੀਂ ਕੁੰਤਿਆ ਪਾਪਾ ਫਿਰ نیچے ਆ ਗਏ ਪੋੜੀ ਤੋਂ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜਾ ਚੜਜਾ ਟਰਾਂਸਫਾਰਮ ਦੇਣਾ ੱੱਪੇ ਦੇ ਤੇ ਪੈਰ ਲੱਕ ਦੋ ਮਰੇ ਪਪਾ ਦੇ ਉਤੇ ਪਹਿਲੇ ਕਮੇਰੇ ਪਪਾ ਨੇ ਪਲਾਸਟਰ ਕਰਦੇ ਮੇਰੇ ਪਪਾ ਮੂੰਹ ਦੇ ਪਾਣੀ ਚ ਡਿੱਗ ਗਏ ਮੇਰੇ ਪਪਾ ਦੇ ਸੱਟ ਲੱਗੀ ਉਹਨਾਂ ਨੇ ਉੱਤੇ ਠੰਡਾ ਪਾਣੀ ਪਾ ਦਿੱਤਾ ਮੇਰੇ ਪਪਾ ਦੇ ਸਿਰ 'ਤੇ ਕਹਿੰਦੇ ਮੈਡੀਕਲ ਸਟੋਰ ਤੇ ਖੰਨਾ ਹਸਪੀਟਲ ਨਹੀਂ ਕਰਨਾ ਉਹ ਮੈਂ ਗੱਡੀ 'ਚ ਨਾਚਾ ਕਰਕੇ ਉਹ ਹਸਪੀਟਲ ਲੈ ਕੇ ਗਏ ਉਹਨਾਂ ਠਾਜੀ ਵਰਤੇ ਮੈਡੀਕਲ ਸਟੋਰ ਤੇ ਲੈ ਕੇ ਚਲੇ ਸੀ ਮੇਰੇ ਪਪਾ ਨੂੰ ਜੋ ਪਰਦੇ ਸੀ ਤੇ ਪਾਪਾ ਨੇ ਉਹਨੇ ਕਿਹਾ ਜੀ ਹਾਂ ਜੀ ਕਹਿੰਦੇ ਚੱਲ ਜਾ ਚੱਲ ਜਾ ਮੈਂ ਬੜਾ ਮਨਾ ਕੀਤਾ ਪਾਪਾ ਨੇ ਵੀ ਬੜਾ ਮਨਾ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਆਪਾਂ ਹੈਗੇ ਨਾ ਆਪਾਂ ਖਲੋਤੇ ਆ ਕਿਸੇ ਨੇ ਨਹੀਂ ਸੀ ਪੂਰੀ ਫੜੀ ਮੈਂ ਇਕੱਲੇ ਨੇ ਪੂਰੀ ਫੜੀ ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਹੀ ਪਾਪਾ ਮੈਂ ਪਾਪਾ ਨੂੰ ਲੈਣਾ ਸੀ ਲੇਕਿਨ ਪਾਪਾ ਦਲੀ ਸਾਈਡ ਤੇ ਡਿੱਗ ਗਏ ਪਾਪਾ ਦੇ ਸਿਰ ਤੇ ਸੱਟ ਲੱਗ ਗਈ ਪਪਾ ਮੇਰੇ ਪਪਾ ਦੀ ਦੁਕਾਨ ਤੇ ਉਹ ਲਕਸ਼ਮੀ ਯਾਰ ਰਹਿੰਦੇ ਜੇ ਇਹ ਨਾਮ ਪਤਾ ਨਾ ਕੋਈ ਹਾਂਜੀ ਇਹ ਨਾਮ ਉਹ ਨਾ ਉਹ ਜਿਹੜੇ ਸਰਕਾਰੀ ਨੌਕਰੀ ਕਰਦੇ ਉਹਨਾਂ ਦਾ ਨਾਮ ਅਸ਼ਵਿਨੀ ਕੁਮਾਰਾ ਤੇ ਜਿਨ੍ਹਾਂ ਦਾ ਕਰਿਆਨਾ ਸਟੋਰ ਉਹਨਾਂ ਦੇ ਭਰਾ ਦਾ ਉਹਨਾਂ ਦੇ ਨਾਮ ਰੋਸ਼ਨ ਮੜਾਇਆ ਪੁੱਤ ਕੋ ਹਾਂਜੀ ਨਹੀਂ ਨਹੀਂ ਪਪਾ ਪੁੱਤ ਆ ਰਿਹਾ ਸੰਸਨ ਪੁੱਤ ਕੋ ਹਾਡੇ ਪਪਾ ਜਲੇ ਨੇ ਮੇਰੇ ਪਪਾ ਚਾਹੀਦੇ ਮੈਂ ਮਪਾ ਬੜਾ ਬੁਆ ਨਹੀਂ ਜਸਾ ਤੀ ਮਿਲਦੀ ਨਹੀਂ ਯਾਨੀ ਪਪਾ ਮਦਰੀ ਇਹ ਉਹਨੇ ਨਾ ਜਣਾ ਦਿੱਤਾ ਮਦਰੀ ਕਿਉਂ ਤੁਹਾਨੂੰ ਨੇ ਮਨਾ ਕੀਤਾ ਮੈਂ ਮਨਾ ਕੀਤਾ ਨਹੀਂ ਕਿਉਂ ਬੇਵਕ ਨੇ ਪਪਾ ਕਿਉਂ ਮੇਰਾ ਪਾਜੀ ਸਿਮਰਨ ਲਾਲਾ ਹਾਂਜੀ ਕੀ ਗੱਲ ਹੋਈ ਸੀ ਭਈ ਨਰੇ ਬਿਜਲੀ ਦਾ ਕੰਮ ਕਰਦੇ ਹੀ ਇਹਨਾਂ ਨੇ ਫੋਨ ਕੀਤਾ ਕਿ ਇਦਾਂ ਇਦਾਂ ਸਾਡੀ ਨਾ ਬਿਜਲੀ ਖਰਾਬ ਆ ਤੇ ਤੁਸੀਂ ਕਾ ਰਹਾਓ ਤੇ ਗਏ ਆ ਮੁੜ ਕੇ ਇਹਨਾਂ ਨੇ ਵੇਖਿਆ ਕਿ ਪ੍ਰਾਈਵੇਟ ਸੜਕ ਅੱਛਾ ਜੀ ਹਾਂਜੀ ਤੇ ਕਹਿੰਦੇ ਰਏ ਕਿ ਕੰਮ ਕਰੋ ਬਾਅਦ ਚ ਇੱਕ ਉੱਥੇ ਗਏ ਤੇ ਕਹਿੰਦੇ ਟਰਾਂਸਫਾਰਮਰ ਦਾ ਕੰਮ ਕਹਿੰਦੇ ਇਹ ਮੇਰਾ ਸਾਡਾ ਕੰਮ ਨਹੀਂ ਹੈਗਾ ਇਹ ਬਿਜਲੀ ਵਾਲਿਆਂ ਦਾ ਦੂਜਿਆਂ ਦਾ ਕੰਮ ਕਹਿੰਦੇ ਕਿ ਨਹੀਂ ਅੱਜ ਸੰਡੇ ਆ ਜਿਹਨੀ ਕੰਮ ਏ ਹੋਣਾ ਤੇ ਤੂੰ ਘੜ ਚਾਰ ਪੋੜੀ ਕਹਿੰਦੇ ਇੱਕ ਵਾਰੀ ਚੜੇ ਆ ਬੇਟਾ ਮੇਰੇ ਦੱਸ ਤਾਂ ਕਹਿੰਦੇ ਚੜੇ ਆ ਫਿਰ ਉੱਤਰ ਕੇ ਕਿ ਮੇਰਾ ਹੱਥ ਨਹੀਂ ਪਹੁੰਚਦਾ ਮੈਨੂੰ ਇਹ ਨਹੀਂ ਜਾ ਕਹਿੰਦੇ ਤੁਸੀਂ ਚੜੋ ਚੜੋ ਮੈਨੂੰ ਜਾ ਜਾ ਮੇਰੀ ਲੱਤ ਦੁਖਦੀ ਮੈਂ ਤਾਂ ਨਹੀਂ ਉੱਪਰ ਚੜਦਾ ਪਿਆ ਤੁਹਾਡਾ ਇਨਸਾਫ ਕੀਤਾ ਜਾਏ ਭਾਜੀ ਕੁਝ ਕੱਲ ਸਾਨੂੰ ਇੱਕੋ ਈਆਈ ਮਰੀ ਪੁਲਿਸਿੰਗ ਕਮਿਸ਼ਨ ਮਰੀ ਸੀ ਹਸਪੀਟਲ ਤੋਂ ਕਿ ਗੁਰਮukh ਸਿੰਘ ਨਾਮ ਦਾ ਵਿਅਕਤੀ ਜਿਹੜਾ ਜਿਹਦੀ ਕਰੰਟ ਲੱਗਣ ਕਰ ਹਸਪੀਟਲ ਤੇ ਡੇਰੇ ਲੱਗ ਬਹੁਤ ਹੋਈ ਆ ਤੇ ਆਈਬੀ ਜੋ ਜਸਤੀ ਐ ਸੀ ਜਸਪਾਲ ਸਿੰਘ ਨੂੰ ਮੌਕੇ ਤੇ ਭੇਜਿਆ ਸੀ ਏਸੀ ਜਸਪਾਲ ਸਿੰਘ ਵੱਲੋਂ ਉਹਦੀ ਪਤਨੀ ਸਿਮਰਨ ਦਾ ਜਿਹੜਾ ਉਹ ਸਟੇਟਮੈਂਟ ਰਿਕਾਰਡ ਕੀਤੀ ਗਈ ਉਹ ਸਟੇਟਮੈਂਟ ਅਕੋਰਡਿੰਗ ਟੂ ਦਾ ਸਟੇਟਮੈਂਟ ਜਿਹੜਾ ਇਹ ਗੱਲ ਸਾਹਮਣੇ ਆਈ ਕਿ ਗੁਰਮukh ਸਿੰਘ ਇੱਕ ਪ੍ਰਾਈਵੇਟ ਤੌਰ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਮਿਤੀ 30 6 24 ਨੂੰ ਇਹ ਆਪਣੇ ਬੱਚੇ ਅਰਸ਼ਦੀਪ ਦੇ ਨਾਲ ਜਿਹੜਾ ਉਹ 88 ਫੁੱਟ ਰੋਡ ਤੋਂ ਆ ਰਿਹਾ ਸੀ ਤਾਂ ਇਹਨ ਕਿਸੇ ਅਸ਼wini ਕਮਾਰੋ ਰਵੇਸ਼ ਕੁਮਾਰ ਨੇ ਜੋ ਕਰਿਆਨੇ ਦਾ ਕੰਮ ਕਰਦੇ ਨੇ ਉਹਨਾਂ ਨੇ ਫੋਨ ਕੀਤਾ ਵੀ ਉਹਨਾਂ ਦੀ ਡਾਈਟ ਖਰਾਬ ਹੋਈ ਆ ਘਰ ਨੂੰ ਚੋ ਜਿਸ ਤੇ ਉਹ ਉਹਨਾਂ ਦੇ ਘਰ ਪਹੁੰਚਿਆ ਘਰ ਪਹੁੰਚਣ ਤੇ ਪਤਾ ਲੱਗਾ ਵੀ ਘਰ ਦੀ ਵਿੱਚ ਕੋਈ ਵੀ ਲਾਈਟ ਦਾ ਕੋਈ ਫਟ ਨਹੀਂ ਹੈਗਾ ਜਦੋਂ ਉਹਨੇ ਦੇਖਿਆ ਵੀ ਘਰ ਵਿੱਚ ਬਿਲਕੁਲ ਲਾਈਟ ਠੀਕ ਆ ਤੁਸੀਂ ਇਸ ਤਰ੍ਹਾਂ ਕਰੋ ਆਪਣੀ ਕੋਈ ਬਾਹਰ ਚੈੱਕ ਕਰਵਾ ਲਓ ਉਹਨਾਂ ਨੇ ਬਾਹਰ ਚੈੱਕ ਕਰਵਾਇਆ ਪਤਾ ਲੱਗਾ ਵੀ ਟਰਾਂਸਫਾਰਮਰ ਤੋਂ ਕੁਝ ਫਟ ਜਿਹੜਾ ਨਜ਼ਰ ਆਇਆ ਔਰ ਉਹ ਗੁਰਮੁਖ ਸਿੰਘ ਜਿਹੜਾ ਮ੍ਰਿਤਕ ਹੈ ਉਹਨੇ ਇਹ ਵੀ ਗੱਲ ਕਹੀ ਕਿ ਇਹ ਜਿਹੜਾ ਬੈਂਡ ਟਰਾਂਸਫਾਰਮਰ ਦਾ ਕੰਮ ਨਹੀਂ ਕਰਨਾ ਇਹ ਬਿਜਲੀ ਬੋਰਡ ਦਾ ਕੰਮ ਹੈ ਤੁਸੀਂ ਬਿਜਲੀ ਬੋਰਡ ਦੇ EMPLYE ਬੁਲਾ ਕੇ ਆਪਣਾ ਕੰਮ ਕਰਵਾਓ ਲੇਕਿਨ ਰਮੇਸ਼ ਕੁਮਾਰ ਉਹ ਰਸ਼ਮੀ ਕੁਮਾਰ ਨੇ ਜਾਣਕਾਰ ਹੋਣ ਕਰਕੇ ਉਹਨਾਂ ਦੀ ਇਮਾਨਸਾ ਨਹੀਂ ਹੀ ਪੀ ਗਈ ਕਿਸੇ ਕਿਸਮ ਦਾ ਕੋਈ ਗਲਤ ਕਰ ਲੇਕਿਨ ਉਹਨਾਂ ਨੇ ਇਹ ਕੰਮ ਕੀਤਾਣ ਦੇ ਲਈ ਔਰ ਲਾਪਰਵਾਹੀ ਵਰਤੀ ਬਿਜਲੀ ਬੋਰਡ ਦੇ ਕਰਮਚਾਰੀ ਬੁਲਾਉਣ ਦੇ ਬਾਵਜੂਦ ਨਾਮ ਲਾਉਂ ਕੇ ਬੁਲਾ ਕੇ ਉਹਨਾਂ ਨੂੰ ਇਹ ਜਿਹੜਾ ਟਰਾਂਸਫਾਰਮਰ ਪਈ ਚੜਾਇਆ ਜਿਸ ਕਰਕੇ ਉਹਦਾ ਝਟਕਾ ਕਰੰਟ ਦਾ ਲੱਗਣ ਕਰਕੇ ਉਹ ਹੀ ਠੰਡ ਗਿਆ ਤੇ ਸਿਰ ਤੇ ਛੱ ਜਿਸ ਕਰਕੇ ਉਸਦੀ ਪਤਨੀ ਸਿਮਰਨ ਦੇ ਬਿਆਨ ਤੇ ਆਹੀ ਜਿਹੜਾ ਉਹ ਮਕਦਮਾ ਦਰਜ ਕਰ ਦਿੱਤਾ ਵਾ ਤਫ਼तीश ਜਾਰੀ ਹੈ ਸਰ ਉਹਦਾ ਬੱਚਾ ਜਿਹੜਾ ਗਿਆ ਸੀ ਉਹ ਵੀ ਕਹਿ ਰਿਹਾ ਜਬਰਦਸਤੀ ਇਹਨਾਂ ਨੂੰ ਕਿਹਾਇਆ ਟ੍ਰਾਂਸਫਰ ਕਰਨ ਲਈ ਇਹੀ ਗੱਲ ਮੈਂ ਤੁਹਾਨੂੰ ਦੱਸ ਕੰਪਨੀ ਨੂੰ ਪੀਵਰ ਨੇ ਇਹ ਕੱਲ ਗੁਰਮੁਖ ਸਿੰਘ ਨੇ ਆਪਣੇ ਪਹਿਲਾਂ ਮਰ ਤੋਂ ਕਿਹਾ ਟ੍ਰਾਂਸਫਰ ਤੋਂ ਪਹਿਲਾਂ ਚੜ੍ਹ ਤੋਂ ਪਹਿਲਾਂ ਕਹੀ ਸੀ ਉਹਨਾਂ ਨੂੰ ਕਿ ਮੇਰਾ ਇਹ ਕੰਮ ਨਹੀਂ ਹੈਗਾ ਤੁਸੀਂ ਇਹ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਬਲਾਕ ਕਰਾਓ ਲੇਕਿਨ ਉਹਨਾਂ ਨੇ ਵਨੇ ਇਹਨਾਂ ਨੂੰ ਇਹ ਕਹਿ ਕੇ ਛਡਾ ਦੇ ਸਰ ਕਿੰਨੇ ਕੁਮਰ ਸੀ ਦੋਸ਼ੀ ਦਾ ਦੋਸ਼ੀ ਹੋ ਰਹੇਗੇ ਉਸ਼ਿਆ ਇੱਕ ਦੋਸ਼ੀ ਜਿਹੜਾ ਵਾ ਰਮੇਸ਼ ਕੁਮਾਰ ਜਿਹੜਾ ਉਹ ਸਾਡੇ ਕੋਲ ਜਿੱਦਿਆ ਉਹ ਅਵੇਲੇਬਲ ਫੈਸ ਹੋਣ ਕਰਕੇ ਉਹਦੀ ਜਵਾਨ ਤੇ ਲੇਕਿਨ ਜਿਹੜੇ ਬਾਕੀ ਦੇ ਆ ਉਹ ਵੀ ਅਸੀਂ ਬੜੇ ਉਹ ਉਹਨਾਂ ਨੂੰ ਕੈਚ ਕਰ ਰਹੇ ਆ ਜਿਹੜੇ ਭਾਰੇ ਆ ਤਿਆਰੀ ਹੈ ਦਰਨੇ ਤੋਂ ਵੀ ਜੋਗੀ ਤੱਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਆ ਲਿਜੀਏ